ਚੈਨਲ Employment Information ਤੇ ਜੁੜ ਚੁੱਕੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਸੀਂ ਜਾਣਦੇ ਹੋ ਕਿ ਆਪਾਂ ਇਸ ਚੈਨਲ ਤੇ ਪਹਿਲਾਂ ਰੁਜ਼ਗਾਰ ਨਾਲ ਸੰਬੰਧਿਤ ਵੱਖ-ਵੱਖ ਜਿਹੜੀਆਂ ਹੈਗੀਆਂ ਸੂਚਨਾਵਾਂ ਲੈ ਕੇ ਹਾਜ਼ਰ ਹੁੰਦੇ ਹਾਂ, ਤੇ ਹੁਣ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਹਫਤੇ ਪੂਰੇ ਹਫਤੇ ਦੀਆਂ ਜਿਹੜੀਆਂ ਵੀ ਪੰਜਾਬ ਸਰਕਾਰ ਦੀਆਂ ਵੱਖ-ਵੱਖ ਸੰਸਥਾਵਾਂ ਵੱਲੋਂ ਜਾਂ ਸੈਂਟਰ ਦੀਆਂ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੀਆਂ ਹੈਗੀਆਂ ਭਰਤੀ ਕੱਢੀ ਜਾਂਦੀ ਆ, ਉਹਨਾਂ ਦੀ ਆਪਾਂ ਇੱਕੋ ਹੀ ਵੀਡੀਓ ਵਿੱਚ ਜਿਹੜੇ ਹੈਗੇ ਸਾਰੇ ਐਡਵਰਟਾਈਜ਼ਮੈਂਟ ਤੋਂ ਤੁਹਾਨੂੰ ਜਾਣੂ ਕਰਵਾਇਆ ਕਰੀਏ। ਉਸੇ ਦੇ ਤਹਿਤ ਅੱਜ ਆਪਾਂ ਪਹਿਲੀ ਵੀਡੀਓ ਲੈ ਕੇ ਹਾਜ਼ਰ ਹੋ ਰਹੇ ਹਾਂ, ਜਿਸ ਦੇ ਵਿੱਚ ਪੰਜਾਬ ਸਰਕਾਰ ਦੀਆਂ ਵੱਖ-ਵੱਖ ਜਿਹੜੀਆਂ ਸਰਕਾਰੀ ਸੰਸਥਾਵਾਂ ਉਹਨਾਂ ਵੱਲੋਂ ਜਿਹੜੀ ਰਿਕਰੂਟਮੈਂਟ ਕੀਤੀ ਜਾਣੀ ਹੈ, ਉਹਨਾਂ ਬਾਰੇ ਆਪਾਂ ਤੁਹਾਨੂੰ ਜਿਹੜਾ ਹੈਗਾ ਵਿਸਤਾਰ ਤਹਿਤ ਜਾਣੂ ਕਰਵਾਵਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਦਫ਼ਤਰ ਜ਼ਿਲ੍ਹਾ ਉਦਯੋਗ ਕੇਂਦਰ ਬਠਿੰਡਾ ਦੀ। Online dispute resolution ODR scheme ਅਧੀਨ District Level Micro and Small Enterprises Facilitation Council ਵਿੱਚ HR legal ਅਤੇ HR officer ਦੀਆਂ ਜਿਹੜੀਆਂ ਹੈਗੀਆਂ ਇੱਕ ਇੱਕ ਅਸਾਮੀਆਂ ਲਈ ਯੋਗ ਉਮੀਦਵਾਰਾਂ ਤੋਂ ਬਿਨੈ ਪੱਤਰਾਂ ਦੀ ਮੰਗ ਕੀਤੀ ਗਈ ਹੈ। ਉਮੀਦਵਾਰ ਮਿਤੀ 16 ਜਨਵਰੀ 2026 ਨੂੰ ਸ਼ਾਮ 5 ਵਜੇ ਤੱਕ ਜਿਹੜਾ ਹੈਗਾ ਆਪਣੇ ਬਿਨੈ ਪੱਤਰ ਹੈ ਜਿਹੜੇ ਉਹ ਸੰਬੰਧਿਤ ਦਫ਼ਤਰ ਦੇ ਵਿੱਚ ਜਿਹੜੇ ਜਮ੍ਹਾਂ ਕਰਵਾ ਸਕਦੇ ਹੈ। ਕੋਈ ਵੀ ਉਮੀਦਵਾਰ ਵਧੇਰੇ ਜਾਣਕਾਰੀ ਲਈ ਦਫ਼ਤਰੀ ਸਮੇਂ ਦੇ ਵਿੱਚ ਜਿਹੜਾ ਦਫ਼ਤਰ ਜ਼ਿਲ੍ਹਾ ਉਦਯੋਗ ਕੇਂਦਰ ਬਠਿੰਡਾ ਉੱਥੇ ਵਿਜ਼ਿਟ ਕਰ ਸਕਦਾ। ਇਸ ਤੋਂ ਅੱਗੇ ਆਪਾਂ ਗੱਲ ਕਰਾਂਗੇ ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ, ਸਰਕਾਰੀ ਕਾਲਜ ਗੁਰਦਾਸਪੁਰ। ਸਰਕਾਰੀ ਕਾਲਜ ਗੁਰਦਾਸਪੁਰ ਵਿਖੇ BA Mass Communication, Fine Arts ਅਤੇ MSc Math, MA English ਨਿਰੋਲ ਸੈਲਫ ਫਾਈਨਾਂਸਿੰਗ ਸਕੀਮ ਅਧੀਨ ਸ਼ੁਰੂ ਕਰਨ ਲਈ ਫੈਕਲਟੀ ਨੂੰ ਹਾਇਰ ਐਜੂਕੇਸ਼ਨ ਇੰਸਟੀਚਿਊਟ ਸੁਸਾਇਟੀ ਅਧੀਨ ਕੰਟਰੈਕਟ ਆਧਾਰ ਤੇ ਜਿਹੜਾ ਹੈਗਾ Mass Communication, Fine Arts, Math ਤੇ ਇੰਗਲਿਸ਼ ਦੇ ਵਿਸ਼ਿਆਂ ਦੇ ਵਿੱਚ ਜਿਹੜਾ ਹੈਗਾ ਭਰਤੀ ਕੀਤੀ ਜਾਣੀ ਹੈ। ਯੋਗਤਾਵਾਂ ਸੰਬੰਧਿਤ ਯੂਨੀਵਰਸਿਟੀ ਅਤੇ UGC ਨਿਯਮਾਂ ਅਨੁਸਾਰ ਹੋਣੀਆਂ ਚਾਹੀਦੀਆਂ। ਅਸਾਮੀਆਂ ਦਾ ਪੰਜਾਬ ਸਰਕਾਰ ਨਾਲ ਕੋਈ ਸਬੰਧ ਨਹੀਂ ਹੋਵੇਗਾ। ਭਵਿੱਖ ਵਿੱਚ ਪੱਕੇ ਹੋਣ ਦਾ ਕੋਈ ਵਾਅਦਾ ਵੀ ਨਹੀਂ ਹੋਵੇਗਾ। ਅਸਾਮੀਆਂ ਦੀ ਗਿਣਤੀ ਯੂਨੀਵਰਸਿਟੀ ਨਿਯਮਾਂ ਅਨੁਸਾਰ ਜਿਹੜੀ ਹੈਗੀ ਆ ਉਹ ਘੱਟ ਵੱਧ ਸਕਦੀ ਹੈ। ਜਿਹੜੇ ਯੋਗ ਉਮੀਦਵਾਰ ਹੈ ਉਹ ਸਮੂਹ ਦਸਤਾਵੇਜ਼ਾਂ ਸਮੇਤ ਜਿਹੜੀਆਂ ਆਪਣੀਆਂ ਅਰਜ਼ੀਆਂ ਉਹ 31 ਜਨਵਰੀ 2026 ਤੱਕ ਰਜਿਸਟਰਡ ਪੋਸਟ ਰਾਹੀਂ ਜਿਹੜਾ ਹੈਗਾ Chairman, Higher Education Institute Society, ਸਰਕਾਰੀ ਕਾਲਜ ਗੁਰਦਾਸਪੁਰ ਨੂੰ ਭੇਜ ਸਕਦੇ ਹਨ। ਅੱਗੇ ਆ ਗਿਆ ਜੀ ਮਹਾਤਮਾ ਗਾਂਧੀ State Institute of Public Administration Punjab ਵੱਲੋਂ ਜਿਹੜਾ ਹੈਗਾ ਮਿਤੀ 15 ਜਨਵਰੀ 2026 ਤੱਕ ਜਿਹੜਾ ਹੈਗਾ ਟੈਕਨੀਕਲ ਐਸੋਸੀਏਟ ਇਲੈਕਟ੍ਰੀਕਲ ਦੀ ਇੱਕ ਪੋਸਟ ਲਈ ਜਿਹੜਾ ਹੈਗਾ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਇਹਦੀ ਜਿਹੜੀ ਤਨਖਾਹ ਦੀ ਗੱਲ ਕਰੀਏ ਤਾਂ ਜਿਹੜਾ ਹੈਗਾ ਉੱਕਾ ਪੁੱਕਾ ਜਿਹੜਾ ਮਹੀਨੇ ਦੀ ਜਿਹੜੀ ਤਨਖਾਹ ਉਹ 35,000 ਰੁਪਏ ਹੋਵੇਗੀ। ਇਸ ਅਸਾਮੀ ਲਈ ਜੀ ਤੁਸੀਂ ਯੋਗਤਾ ਮਾਪਦੰਡ, ਨਿਯਮ, ਸ਼ਰਤਾਂ, ਜਿਹੜੀਆਂ ਬਿਨੈਕਾਰ ਦੀ ਪ੍ਰਕਿਰਿਆ ਆਦਿ ਸੰਬੰਧੀ ਜੇ ਵਿਸਤਾਰਤ ਤੁਹਾਨੂੰ ਕਿਸੇ ਜਾਣਕਾਰੀ ਦੀ ਜ਼ਰੂਰਤ ਹੈ ਤਾਂ ਤੁਸੀਂ ਮੈਗਸੀਪਾ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ www.magsipa.punjab.gov.in ਤੇ ਲੌਗ ਔਨ ਕਰ ਸਕਦੇ ਹੋ।
ਇਸ ਨਿਯੁਕਤੀ ਸੰਬੰਧੀ ਕੋਈ ਵੀ ਨੋਟਿਸ ਜਾਂ ਕੋਈ ਵੀ ਸੋਧ ਹੈ ਜਿਹੜਾ, ਉਹ ਵੀ ਜਿਹੜਾ ਹੈਗਾ ਇਸੇ ਹੀ ਵੈਬਸਾਈਟ ਤੇ ਪ੍ਰਕਾਸ਼ਿਤ ਕੀਤਾ ਜਾਵੇਗਾ। ਅੱਗੇ ਜਿਹੜੀ ਅਸਾਮੀ ਦੀ ਗੱਲ ਕਰਾਂਗੇ, ਇਹ ਵੀ ਜਿਹੜੀ ਹੈਗੀ Mahatma Gandhi State Institute of Public Administration Punjab ਵੱਲੋਂ ਹੀ ਹੈ। ਇੱਥੇ ਹੈਗਾ Engineering and Infrastructure Development Centre ਦੇ ਵਿੱਚ ਜਿਹੜਾ ਹੈਗਾ ਸੀਨੀਅਰ ਸਪੈਸ਼ਲਿਸਟ ਦੀ ਇੱਕ ਅਸਾਮੀ ਲਈ ਜਿਹੜੀ ਹੈਗੀ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਇਸ ਅਸਾਮੀ ਲਈ ਜੇ ਆਪਾਂ ਤਨਖਾਹ ਦੀ ਗੱਲ ਕਰੀਏ ਤਾਂ ਜਿਹੜੀ ਉੱਕਾ ਪੁੱਕਾ ਮਹੀਨੇ ਦੀ 1.5 ਲੱਖ ਰੁਪਇਆ ਤਨਖਾਹ ਹੈਗੀ। ਇਸ ਜਿਹੜੀ ਹੈਗੀ ਅਸਾਮੀ ਲਈ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਹੈ, ਉਹ 15 ਜਨਵਰੀ 2026 ਹੈ। ਯੋਗਤਾ ਮਾਪਦੰਡ, ਨਿਯਮ ਤੇ ਸ਼ਰਤਾਂ ਜਿਹੜਾ ਹੈਗਾ ਆਦਿ ਵਿਸਤਾਰਿਤ ਜਾਣਕਾਰੀ ਜਿਹੜੀ ਹੈਗੀ ਹੈ, ਤੁਸੀਂ www.magsipa.punjab.gov.in ਤੇ ਜਿਹੜਾ ਹੈਗਾ ਲੌਗਇਨ ਕਰ ਸਕਦੇ ਹੋ। ਜਿਵੇਂ ਆਪਾਂ ਪਿਛਲੀ ਭਰਤੀ 'ਚ ਦੱਸਿਆ ਸੀਗਾ, ਉਸੇ ਤਰ੍ਹਾਂ ਹੀ ਇਹਦੇ ਵਿੱਚ ਵੀ ਜਿਹੜਾ ਹੈਗਾ ਇਸ ਨਿਯੁਕਤੀ ਸੰਬੰਧੀ ਜਿਹੜੇ ਵੀ ਕੋਈ ਨੋਟਿਸ ਜਾਂ ਸੋਧ ਹੈ, ਉਹ ਇਸ ਵੈਬਸਾਈਟ ਤੇ ਜਿਹੜੇ ਪ੍ਰਕਾਸ਼ਿਤ ਹੋਣਗੇ ਤੇ ਤੁਸੀਂ ਇਸ ਵੈਬਸਾਈਟ ਨੂੰ ਚੈੱਕ ਕਰ ਸਕਦੇ ਹੋ। ਅੱਗੇ ਆ ਗਿਆ ਜੀ Punjab Municipal Infrastructure Development Company, ਜਿਹਨੂੰ PMIDC ਵੀ ਕਹਿ ਦਿੰਦੇ ਆ। ਸਥਾਨਕ ਸਰਕਾਰਾਂ ਵਿਭਾਗ ਪੰਜਾਬ ਦੇ ਅਧੀਨ ਅੰਮ੍ਰਿਤਸਰ ਵਿਖੇ PMSIP ਦੇ ਪ੍ਰੋਗਰਾਮ ਇੰਪਲੀਮੈਂਟੇਸ਼ਨ ਯੂਨਿਟ ਵਿੱਚ ਈ ਗਵਰਨੈਂਸ ਸਪੋਰਟ ਐਗਜ਼ੀਕਿਊਟਿਵ ਦੀਆਂ ਜਿਹੜੀਆਂ ਹੈਗੀਆਂ ਦੇ ਇੱਕ ਅਸਾਮੀ ਲਈ ਜਿਹੜੀ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਜਿਹੜਾ ਈ ਗਵਰਨੈਂਸ ਸਪੋਰਟ ਐਗਜ਼ੀਕਿਊਟਿਵ ਹੈ, ਉਹਦੀ ਇੱਕ ਅਸਾਮੀ ਲਈ ਜੇ ਆਪਾਂ ਤਨਖਾਹ ਦੀ ਗੱਲ ਕਰੀਏ ਤਾਂ ਜਿਹੜਾ ਹੈਗਾ 40,000 ਤੋਂ ਲੈ ਕੇ 65,000 ਦੇ ਵਿੱਚ ਜਿਹੜੀ ਤਨਖਾਹ ਹੋਊਗੀ। ਇਹਨਾਂ ਅਸਾਮੀਆਂ ਨੂੰ ਜਿਹੜੀ ਅਪਲਾਈ ਕਰਨ ਦੀ ਆਖਰੀ ਮਿਤੀ ਹੈ, ਉਹ 15 ਜਨਵਰੀ 2026 ਨੂੰ ਸ਼ਾਮ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਤੁਹਾਨੂੰ ਇਸ ਅਸਾਮੀ ਲਈ ਹੋਰ ਵੇਰਵਿਆਂ ਦੀ ਜ਼ਰੂਰਤ ਹੈ ਤਾਂ ਤੁਸੀਂ ਜਿਹੜਾ ਹੈਗਾ pmidc.punjab.gov.in ਤੇ ਲੌਗਇਨ ਕਰ ਸਕਦੇ ਹੋ। ਇਸ ਤੋਂ ਅੱਗੇ ਆ ਗਿਆ ਜੀ ਸਿਹਤ ਤੇ ਪਰਿਵਾਰ ਭਲਾਈ ਵਿਭਾਗ। ਇਹਦੇ ਵਿੱਚ ਜਿਹੜਾ ਹੈਗਾ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਅਧੀਨ ਜ਼ਿਲ੍ਹਾ ਤੇ ਸਬ ਡਿਵੀਜ਼ਨਲ ਜਿਹੜੇ ਹਸਪੀਟਲ ਵਿਖੇ ਆ, ਉੱਥੇ ਇੰਪੈਨਲਮੈਂਟ ਲਈ ਚਾਹਵਾਨ ਸਪੈਸ਼ਲਿਸਟ ਡਾਕਟਰਾਂ ਤੋਂ ਆਨਲਾਈਨ ਬਿਨੈ ਪੱਤਰ ਦੀ ਮੰਗ ਕੀਤੀ ਗਈ ਹੈ। ਅਸਾਮੀਆਂ ਦੀ ਜੇ ਆਪਾਂ ਗਿਣਤੀ ਦੀ ਗੱਲ ਕਰੀਏ ਤਾਂ ਕੁੱਲ ਜਿਹੜੀ ਹੈਗੀ ਹੈ 300 ਹੈ। ਇਹਦੇ ਜਿਹੜੇ ਨਿਯਮ, ਸ਼ਰਤਾਂ, ਵਿੱਦਿਅਕ ਯੋਗਤਾ ਲਈ ਜੇ ਤੁਸੀਂ ਹੈਗਾ ਉਹ ਜਿਹੜੀ NHM ਦੀ ਵੈਬਸਾਈਟ ਹੈ www.nhm.punjab.gov.in check ਕਰ ਸਕਦੇ ਹੋ ਤੇ ਇਸੇ ਵੈਬਸਾਈਟ ਤੇ ਜਿਹੜਾ ਹੈਗਾ ਇਸ ਰਿਕਰੂਟਮੈਂਟ ਸੰਬੰਧੀ ਕੋਈ ਸੋਧ ਜਾਂ ਕੋਈ ਨੋਟਿਸ ਜਾਰੀ ਹੁੰਦਾ ਤਾਂ ਉਹ ਅਪਲੋਡ ਕੀਤਾ ਜਾਵੇਗਾ। ਅੱਗੇ ਆ ਗਿਆ ਜੀ ਅਸ਼ਟਾਮ ਫਰੋਸ਼ ਦੀਆਂ ਖਾਲੀ ਅਸਾਮੀਆਂ ਭਰਨ ਲਈ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਰਜਿਸਟਰਾਰ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਿਹੜਾ ਹੈਗਾ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ।
ਪੰਜਾਬ ਸਟੈਂਪ ਰੂਲਜ਼ 1934 ਦੇ ਰੂਲ 25 ਤਹਿਤ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਅੰਦਰ ਖਾਲੀ ਪਈਆਂ ਸਟਾਂਪ ਫਰੋਸ਼ ਦੀਆਂ ਅਸਾਮੀਆਂ ਭਰਨ ਸੰਬੰਧੀ ਜਿਹੜਾ ਹੈਗਾ ਚਾਹਵਾਨ ਬਿਨੈਕਾਰਾਂ ਤੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਇਹਨਾਂ ਅਸਾਮੀਆਂ ਦਾ ਵੇਰਵਾ ਜਿਹੜਾ ਹੈਗਾ ਉਹ ਸ਼੍ਰੀ ਮੁਕਤਸਰ ਸਾਹਿਬ ਵਿੱਚ ਕੁੱਲ ਅਸਾਮੀਆਂ ਦੀ ਗਿਣਤੀ 2 ਹੈ, ਸਬ ਤਹਿਸੀਲ ਲੱਖੇਵਾਲੀ ਦੇ ਵਿੱਚ 1 ਹੈ, ਮਲੋਟ ਦੇ ਵਿੱਚ ਜਿਹੜਾ ਹੈਗਾ 3 ਅਸਾਮੀ ਹੈ ਤੇ ਸਬ ਤਹਿਸੀਲ ਲੰਬੀ ਦੇ ਵਿੱਚ ਜਿਹੜੀ ਹੈਗੀ ਹੈ ਇੱਕ ਅਸਾਮੀ ਹੈ। ਇਹਦੇ ਲਈ ਜੇ ਆਪਾਂ ਯੋਗਤਾ ਤੇ ਸ਼ਰਤਾਂ ਦੀ ਗੱਲ ਕਰੀਏ ਤਾਂ ਬਿਨੈਕਾਰ ਨੇ ਘੱਟੋ ਘੱਟ ਮੈਟ੍ਰਿਕ ਜਾਂ ਬਰਾਬਰ ਦੀ ਪ੍ਰੀਖਿਆ ਮਾਨਤਾ ਪ੍ਰਾਪਤ ਬੋਰਡ ਜਾਂ ਯੂਨੀਵਰਸਿਟੀ ਤੋਂ ਪਾਸ ਕੀਤੀ ਹੋਵੇ। ਅਰਜ਼ੀ ਨਾਲ ਵਿੱਦਿਅਕ ਯੋਗਤਾ ਸੰਬੰਧੀ ਸਰਟੀਫਿਕੇਟ ਤੇ ਰਿਹਾਇਸ਼ੀ ਸਰਟੀਫਿਕੇਟ ਦੀ ਤਸਦੀਕਸ਼ੁਦਾ ਕਾਪੀ ਲਗਾਈ ਜਾਵੇ। ਅਧੂਰੀ ਅਰਜ਼ੀ ਜਿਹੜੀ ਹੈਗੀ ਆ ਉਹ ਸਵੀਕਾਰ ਨਹੀਂ ਕੀਤੀ ਜਾਵੇਗੀ। ਯੋਗ ਪਾਈਆਂ ਗਈਆਂ ਅਰਜ਼ੀਆਂ ਦੇ ਬਿਨੈਕਾਰਾਂ ਦੀ ਕਮੇਟੀ ਵੱਲੋਂ ਸਕਰੀਨਿੰਗ ਟੈਸਟ ਜਾਂ ਇੰਟਰਵਿਊ ਲਈ ਜਾਊਗੀ, ਜੋ ਕਿ ਇੱਕ ਮੈਟ੍ਰਿਕ ਪੱਧਰ ਦਾ ਹੋਵੇਗਾ ਤੇ ਇਸ ਦੇ ਕੁੱਲ 100 ਅੰਕ ਹੋਣਗੇ। ਬਿਨੈਕਾਰ ਆਪਣੀ ਚੋਣ ਦਰਸਾਉਂਦੇ ਹੋਏ ਕੇਵਲ ਇੱਕ ਸਥਾਨ ਲਈ ਹੀ ਜਿਹੜੀ ਹੈਗੀ ਆਪਣੀ ਉਹ ਅਰਜ਼ੀ ਦੇ ਸਕਦਾ। ਬਿਨੈਕਾਰਾਂ ਵੱਲੋਂ ਅਰਜ਼ੀ ਮਿਤੀ 17 ਜਨਵਰੀ 2026 ਤੱਕ ਦਸਤੀ ਜਾਂ ਰਜਿਸਟਰਡ ਡਾਕ ਰਾਹੀਂ ਦਫ਼ਤਰ ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਪੁੱਜ ਜਾਣੀਆਂ ਚਾਹੀਦੀਆਂ ਹਨ। ਨਿਰਧਾਰਤ ਮਿਤੀ ਤੋਂ ਬਾਅਦ ਪ੍ਰਾਪਤ ਹੋਣ ਵਾਲੀਆਂ ਅਰਜ਼ੀਆਂ ਵਿਚਾਰੀਆਂ ਨਹੀਂ ਜਾਣਗੀਆਂ। ਅੱਗੇ ਆ ਗਿਆ ਜੀ ਪੰਜਾਬ ਰਾਜ ਸੂਚਨਾ ਕਮਿਸ਼ਨ। ਪੰਜਾਬ ਰਾਜ ਸੂਚਨਾ ਕਮਿਸ਼ਨ ਵੱਲੋਂ ਜਿਹੜਾ ਹੈਗਾ ਵਾਕ ਇਨ ਇੰਟਰਵਿਊ ਤਹਿਤ ਜਿਹੜਾ ਲੀਗਲ ਐਡਵਾਈਜ਼ਰ, ਸੈਕਸ਼ਨ ਅਫਸਰ, ਸੀਨੀਅਰ ਅਸਿਸਟੈਂਟ ਆਦਿ ਜਿਹੜੀਆਂ ਹੈਗੀਆਂ ਅਸਾਮੀਆਂ ਠੇਕਾ ਆਧਾਰ ਤੇ ਭਰਨ ਲਈ। ਅਸਾਮੀਆਂ ਦੇ ਵੇਰਵਿਆਂ ਦੀ ਗੱਲ ਕਰੀਏ ਤਾਂ ਜਿਹੜਾ ਹੈਗਾ ਲੀਗਲ ਐਡਵਾਈਜ਼ਰ ਰਿਟੇਨਰਸ਼ਿਪ ਆਧਾਰ ਤੇ ਜਿਹੜਾ ਹੈਗਾ ਕੁੱਲ ਇੱਕ ਅਸਾਮੀ ਹੈ। ਤਨਖਾਹ ਇਹਦੀ ਜਿਹੜੀ ਹੈਗੀ ਹੈ 25,000 ਰੁਪਇਆ ਮਹੀਨਾ ਹੋਵੇਗੀ। ਸੈਕਸ਼ਨ ਅਫਸਰ ਦੀ ਵੀ ਜਿਹੜੀ ਹੈਗੀ ਹੈ ਠੇਕਾ ਆਧਾਰ ਤੇ ਇੱਕ ਅਸਾਮੀ ਹੈ। ਇਹਨਾਂ ਦੀ ਤਨਖਾਹ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਦੇ ਜਿਹੜੇ ਵੀ ਡੀਸੀ ਰੇਟ ਹੈ ਉਸ ਅਨੁਸਾਰ ਮਿਲੇਗੀ। ਸੀਨੀਅਰ ਅਸਿਸਟੈਂਟ ਦੀ ਗੱਲ ਕਰੀਏ ਤਾਂ ਇਹਦੀ ਵੀ ਜਿਹੜੀ ਅਸਾਮੀਆਂ ਦੀ ਗਿਣਤੀ ਇੱਕ ਹੈ। ਇਹਨਾਂ ਦੀ ਵੀ ਜਿਹੜੀ ਤਨਖਾਹ ਹੈਗੀ ਆ ਉਹ ਚੰਡੀਗੜ੍ਹ ਪ੍ਰਸ਼ਾਸਨ ਦੇ ਡੀਸੀ ਰੇਟ ਦੇ ਆਧਾਰ ਤੇ ਦਿੱਤੀ ਜਾਵੇਗੀ। ਜਿਹੜਾ ਹੈਗਾ ਇੰਟਰਵਿਊ ਹੈ ਜਿਹੜੀ ਇਹਨਾਂ ਦੀ 14 ਜਨਵਰੀ 2026 ਨੂੰ ਬਾਅਦ ਦੁਪਹਿਰ 3 ਵਜੇ ਆਯੋਜਿਤ ਕੀਤੀ ਜਾਵੇਗੀ। ਯੋਗਤਾ ਮਾਪਦੰਡ ਆਦਿ ਸੰਬੰਧੀ ਜਿਹੜੀ ਵਿਸਤਾਰਕ ਜਾਣਕਾਰੀ ਹੈ ਉਹ ਇਹਨਾਂ ਦੀ ਵੈਬਸਾਈਟ www.infocompunjab.com ਤੇ ਜਿਹੜਾ ਹੈਗਾ ਤੁਸੀਂ ਹਾਸਲ ਕਰ ਸਕਦੇ ਹੋ। ਤੇ ਇਸ ਸੰਬੰਧੀ ਜੇਕਰ ਕੋਈ ਸੋਧ ਜਾਂ ਕੋਈ ਨੋਟਿਸ ਜਾਰੀ ਹੁੰਦਾ ਤਾਂ ਉਹ ਵੀ ਜਿਹੜਾ ਹੈਗਾ ਵੈਬਸਾਈਟ ਤੇ ਹੀ ਪ੍ਰਕਾਸ਼ਿਤ ਕੀਤਾ ਜਾਵੇਗਾ। ਅੱਗੇ ਆ ਗਿਆ ਜੀ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਵੱਲੋਂ ਜਿਹੜਾ ਹੈਗਾ ਚੰਡੀਗੜ੍ਹ ਵਿੱਚ ਜਿਹੜਾ ਹੈਗਾ ਹਾਊਸ ਸਰਜਨ ਦੀਆਂ ਕੁੱਲ 530 ਅਸਾਮੀਆਂ ਲਈ ਜਿਹੜਾ ਇਸ਼ਤਿਹਾਰ ਜਾਰੀ ਕੀਤਾ ਗਿਆ ਹੈਗਾ। ਇਹਨਾਂ 530 ਅਸਾਮੀਆਂ ਲਈ ਜੇ ਆਪਾਂ ਤਨਖਾਹ ਦੀ ਗੱਲ ਕਰੀਏ ਤਾਂ ਜਿਹੜਾ ਹੈਗਾ ਹਾਊਸ ਸਰਜਨ ਦੀ ਜਿਹੜੀ 70,000 ਰੁਪਏ ਪ੍ਰਤੀ ਮਹੀਨਾ ਤਨਖਾਹ ਹੋਵੇਗੀ।
ਆਨਲਾਈਨ ਬਿਨੈ ਪੱਤਰ ਪੇਸ਼ ਕਰਨ ਲਈ ਜਿਹੜਾ ਹੈਗਾ 10 ਜਨਵਰੀ 2026 ਤੋਂ ਲੈ ਕੇ 20 ਜਨਵਰੀ 2026 ਤੱਕ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਲਈ ਜਿਹੜੀ ਹੈਗੀ ਹੈ ਵੈਬਸਾਈਟ, ਉਹ www.nhm.punjab.gov.in ਤੇ ਜਿਹੜਾ ਕਰ ਸਕਦੇ ਹੋ। ਤੇ ਇਸ ਭਰਤੀ ਸੰਬੰਧੀ ਜਿਹੜਾ ਹੈਗਾ ਹੋਰ ਕੋਈ ਵੀ ਨੋਟਿਸ ਜਾਂ ਕੋਈ ਜਾਣਕਾਰੀ ਜੇ ਤੁਸੀਂ ਹਾਸਲ ਕਰਨੀ ਹੈ, ਤਾਂ ਉਹ ਵੀ ਜਿਹੜੀ ਹੈਗੀ ਹੈ ਇਸੇ ਵੈਬਸਾਈਟ ਤੋਂ ਹਾਸਲ ਕਰ ਸਕਦੇ ਹੋ। ਨਗਰ ਨਿਗਮ ਜਲੰਧਰ ਵੱਲੋਂ ਜਿਹੜਾ ਹੈਗਾ 1196 ਦਰਜਾ 4 ਅਸਾਮੀਆਂ ਦੀ ਰੈਗੂਲਰ ਭਰਤੀ ਕੀਤੀ ਜਾਣੀ ਹੈ। ਇਹਨਾਂ ਅਸਾਮੀਆਂ ਲਈ ਐਪਲੀਕੇਸ਼ਨ ਫਾਰਮ ਡਾਊਨਲੋਡ ਕਰਨ ਲਈ, ਅਪਲਾਈ ਕਰਨ ਲਈ ਫਾਰਮ ਫੀਸ, ਐਪਲੀਕੇਸ਼ਨ ਫਾਰਮ ਨੂੰ ਮੈਨੂਅਲੀ ਜਮ੍ਹਾਂ ਕਰਾਉਣ ਲਈ ਨਿਸ਼ਚਿਤ ਕੀਤੇ ਸਥਾਨਾਂ ਦਾ ਵੇਰਵਾ ਆ ਜਿਹੜਾ ਹੈਗਾ ਉਹ ਨਗਰ ਨਿਗਮ ਜਲੰਧਰ ਦੀ ਵੈਬਸਾਈਟ www.mcjalandhar.in ਤੇ ਦੇਖਿਆ ਜਾ ਸਕਦਾ। ਜੇ ਇਹਨਾਂ ਆਪਾਂ 1196 ਅਸਾਮੀਆਂ ਦੇ ਵੇਰਵੇ ਦੀ ਗੱਲ ਕਰੀਏ, ਤਾਂ ਇਹਨਾਂ ਵਿੱਚ ਅਸਾਮੀਆਂ ਜਿਹੜੀਆਂ ਹੈਗੀਆਂ, ਗਾਰਡਨ ਬੇਲਦਾਰ ਮਾਲੀ ਦੀਆਂ 406 ਅਸਾਮੀਆਂ, ਸਫਾਈ ਸੇਵਕ ਦੀਆਂ ਜਿਹੜੀਆਂ 440 ਹੈ, ਸੀਵਰਮੈਨ ਦੀਆਂ 165 ਹੈ, ਰੋਡ ਬੇਲਦਾਰ ਦੀਆਂ 160 ਹੈ, ਫਿੱਟਰ ਕੁਲੀ ਦੀਆਂ 25 ਹੈ। ਇਸ ਜਿਹੜੀ ਹੈਗੀ ਹੈ ਭਰਤੀ ਲਈ ਆਪਾਂ ਵੱਖਰੇ ਤੌਰ ਤੇ ਵੀ ਆਪਣੇ ਚੈਨਲ ਤੇ ਜਿਹੜੀ ਵੀਡੀਓ ਪਾਈ ਹੋਈ ਹੈ, ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਉਸ ਨੂੰ ਡਿਟੇਲ ਦੇ ਵਿੱਚ ਜਿਹੜਾ ਹੈਗਾ ਦੇਖ ਸਕਦੇ ਹੋ। ਇਸ ਤੋਂ ਅੱਗੇ ਆ ਗਿਆ ਜੀ, ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜਿਹੜਾ ਹੈਗਾ 21/12/2025 ਨੂੰ ਇਸ਼ਤਿਹਾਰ 16/2025 ਜਾਰੀ ਕੀਤਾ ਗਿਆ ਸੀ, ਜਿਸ ਰਾਹੀਂ ਜਲ ਸਰੋਤ ਵਿਭਾਗ ਵਿੱਚ ਜੂਨੀਅਰ ਇੰਜੀਨੀਅਰ ਸਿਵਲ ਦੀਆਂ 97, ਜੂਨੀਅਰ ਇੰਜੀਨੀਅਰ ਮਕੈਨੀਕਲ ਦੀਆਂ 9 ਤੇ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀ ਇੱਕ ਬੈਕਲੌਗ ਅਸਾਮੀਆਂ ਗਰੁੱਪ ਬੀ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਜਲ ਸਰੋਤ ਵਿਭਾਗ ਵੱਲੋਂ junior engineer civil group B ਦੀਆਂ 50 ਹੋਰ ਅਸਾਮੀਆਂ ਦਾ ਮੰਗ ਪੱਤਰ ਪ੍ਰਾਪਤ ਹੋਣ ਕਰਕੇ ਇਸ ਜਿਹੜਾ ਹੈਗਾ ਇਸ਼ਤਿਹਾਰ ਦੇ ਵਿੱਚ ਸੋਧ ਕੀਤੀ ਹੈ, ਜਿਸ ਤੋਂ ਬਾਅਦ ਜਿਹੜਾ ਹੈਗਾ ਜਲ ਸਰੋਤ ਵਿਭਾਗ ਵਿੱਚ ਜੂਨੀਅਰ ਇੰਜੀਨੀਅਰ ਦੀਆਂ ਜਿਹੜੀਆਂ 147 ਅਸਾਮੀਆਂ ਕਰ ਦਿੱਤੀਆਂ ਗਈਆਂ, ਜੂਨੀਅਰ ਇੰਜੀਨੀਅਰ ਮਕੈਨੀਕਲ ਦੀਆਂ 9 ਤੇ ਜੂਨੀਅਰ ਇੰਜੀਨੀਅਰ ਦੀਆਂ ਜਿਹੜੀਆਂ ਹੈਗੀਆਂ ਇੱਕ ਅਸਾਮੀ, ਤੇ ਕੁੱਲ ਜਿਹੜੀਆਂ ਹੈਗੀਆਂ ਇਹ 157 ਅਸਾਮੀਆਂ ਹਨ। ਇਹਨਾਂ ਅਸਾਮੀਆਂ ਬਾਰੇ ਵੀ ਜਿਹੜੀ ਹੈਗੀ ਹੈ ਡਿਟੇਲਡ ਵੀਡੀਓ ਆਪਣੇ ਚੈਨਲ ਤੇ ਜਿਹੜੀ ਅਲੱਗ ਤੋਂ ਪਾਈ ਹੋਈ ਹੈ, ਤੁਸੀਂ ਉਸ ਨੂੰ ਦੇਖ ਸਕਦੇ ਹੋ। ਉਹਦੇ ਵਿੱਚ ਜਿਹੜਾ ਹੈਗਾ ਪੂਰਾ ਭਰਤੀ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਅੱਗੇ ਆ ਗਿਆ ਜੀ, ਗੁਰੂ ਅੰਗਦ ਦੇਵ Veterinary and Animal Sciences University Ludhiana ਵੱਲੋਂ ਵੱਖ-ਵੱਖ ਕੰਸਟੀਚਿਊਟ ਕਾਲਜਸ ਤੇ ਆਊਟ ਸਟੇਸ਼ਨਾਂ ਲਈ ਆਫੀਸਰ ਲੈਵਲ, ਟੀਚਿੰਗ ਤੇ ਨਾਨ ਟੀਚਿੰਗ ਦੀਆਂ ਅਸਾਮੀਆਂ ਲਈ ਜਿਹੜਾ ਹੈਗਾ ਯੂਨੀਵਰਸਿਟੀ ਦੀ ਵੈਬਸਾਈਟ ਤੇ ਉਪਲਬਧ ਨਿਰਧਾਰਤ ਪਰਫਾਰਮੇ ਤੇ ਬਿਨੈ ਪੱਤਰਾਂ ਦੀ ਮੰਗ ਕੀਤੀ ਗਈ ਹੈ। ਅਸਾਮੀਆਂ, ਲੋਕੇਸ਼ਨ, ਘੱਟੋ ਘੱਟ ਯੋਗਤਾ ਮਾਪਦੰਡ ਆਦਿ, ਜ਼ਿੰਮੇਵਾਰੀਆਂ, ਪੇ ਸਕੇਲਸ ਆਦਿ ਵੇਰਵੇ ਅਤੇ ਬਿਨੈ ਪੱਤਰ ਫਾਰਮ ਜਿਹੜਾ ਹੈਗਾ ਉਹ ਯੂਨੀਵਰਸਿਟੀ ਦੀ ਵੈਬਸਾਈਟ www.gadvasu.in ਤੇ ਉਪਲਬਧ ਹਨ ਅਤੇ ਸਾਰੇ ਪੱਖਾਂ ਤੋਂ ਮੁਕੰਮਲ ਬਿਨੈ ਪੱਤਰ ਦੀ ਪ੍ਰਾਪਤੀ ਲਈ ਜਿਹੜੀ ਹੈਗੀ ਹੈ ਤੁਸੀਂ ਮਿਤੀ 23 ਜਨਵਰੀ 2026 ਨੂੰ ਸ਼ਾਮ ਦੇ 4 ਵਜੇ ਤੱਕ ਜਿਹੜਾ ਹੈਗਾ ਆਪਣਾ ਫਾਰਮ ਜਮ੍ਹਾਂ ਕਰਵਾ ਸਕਦੇ ਹੋ। ਇਸ ਸੰਬੰਧੀ ਜੇਕਰ ਕੋਈ ਸੋਧ ਜਾਂ ਅੰਤਿਮ ਮਿਤੀ 'ਚ ਵਾਧਾ ਜਾਂ ਕੋਈ ਹੋਰ ਨੋਟਿਸ ਜਾਰੀ ਹੁੰਦਾ ਹੈ, ਤਾਂ ਉਸ ਸੰਬੰਧੀ ਯੂਨੀਵਰਸਿਟੀ ਦੀ ਜਿਹੜੀ ਹੈਗੀ ਆਪਾਂ ਵੈਬਸਾਈਟ ਦੱਸੀ ਹੈ, ਉਸ 'ਤੇ ਹੀ ਤੁਸੀਂ ਚੈੱਕ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਹੋਊਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਜਿਹੜਾ ਹੈਗਾ ਬੇਰੁਜ਼ਗਾਰ ਜਿਹੜੇ ਆਪਣੇ ਬੱਚੇ ਆ, ਉਹਨਾਂ ਤੱਕ ਇਹ ਵੱਧ ਤੋਂ ਵੱਧ ਪਹੁੰਚੇ ਸੂਚਨਾ ਤੇ ਹਰ ਬੱਚੇ ਨੂੰ ਇੱਕ ਜਿਹੜੀ ਹੈਗੀ ਹੈ ਮੌਕਾ ਮਿਲੇ, ਉਹ ਅਪਲਾਈ ਕਰ ਸਕੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੋਸ਼ਿਸ਼ ਕਰਾਂਗੇ ਆਪਾਂ ਹਰ ਹਫਤੇ ਜਿਹੜਾ ਹੈਗਾ ਵੀਕਲੀ ਰੋਜ਼ਗਾਰ ਸਮਾਚਾਰ ਲੈ ਕੇ ਤੁਹਾਡੇ ਸਨਮੁਖ ਹਾਜ਼ਰ ਹੁੰਦੇ ਰਹੀਏ। ਧੰਨਵਾਦ।